ਹਰ ਜਗ੍ਹਾ ਚਾਈਨਾ ਡੋਰ ਦਾ ਵੱਧਦਾ ਰੁਝਾਨ ਕਿਤੇ ਨਾ ਕਿਤੇ ਪੁਰਾਤਨ ਸਮੇਂ ਵਿੱਚ ਵਰਤੀ ਜਾਣ ਵਾਲੀ ਧਾਗੇ ਵਾਲੀ ਡੋਰ ਤੇ ਬਹੁਤ ਅਸਰ ਪਾ ਰਿਹਾ ਹੈ ਅਤੇ ਇਸ ਆਤਮਘਾਤੀ ਚਾਈਨਾ ਦੀ ਡੋਰ ਕਾਰਨ ਕਈ ਮਾਸੂਮ ਲੋਕਾਂ ਦੀਆਂ ਜਾਨਾਂ ਵੀ ਗਈਆਂ ਹਨ ਅਤੇ ਕਈ ਲੋਕ ਜ਼ਖਮੀ ਵੀ ਹੋਏ ਹਨ, ਜਿਸ ਦੇ ਚੱਲਦਿਆਂ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਧਾਗੇ ਵਾਲੀ ਡੋਰ ਤਿਆਰ ਕਰਨ ਵਾਲੇ ਕਾਰੀਗਰ ਅਤੇ ਪਤੰਗਬਾਜ਼ੀ ਦਾ ਸ਼ੌਂਕ ਰੱਖਣ ਵਾਲੇ ਲੋਕਾਂ ਵੱਲੋਂ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਸਾਨੂੰ ਪਤੰਗ ਚੜਾਉਣ ਲਈ ਸਿਰਫ ਤੇ ਸਿਰਫ ਧਾਗੇ ਵਾਲੀ ਡੋਰ ਦਾ ਇਸਤੇਮਾਲ ਕਰਨਾ ਚਾਹੀਦਾ ਹੈ ਅਤੇ ਚਾਈਨਾ ਦੀ ਡੋਰ ਦਾ ਬਾਈਕਾਟ ਕਰਨਾ ਚਾਹੀਦਾ ਹੈ ਤਾਂ ਜੋ ਇਨਸਾਨੀ ਜ਼ਿੰਦਗੀਆਂ ਨਾਲ ਕੋਈ ਖਿਲਵਾੜ ਨਾ ਹੋ ਸਕੇ।
ਗੱਟੂ ਵਾਲੀ ਡੋਰ ਮਾੜੀ ਆ ਜੀ ਭਾਜੀ, ਉਹਨਾਂ ਨੁਕਸਾਨ ਹੁੰਦਾ, ਜਾਨਾਂ ਜਾਂਦੀਆਂ ਵਾ। ਇਹ ਡੋਰ ਸਹੀ ਆ। ਇਹਦਾ ਕਾਰਨ ਭਾਈ ਜਿਹੜਾ ਗੱਟੂ ਆ, ਤੁਹਾਨੂੰ ਪਤਾ ਉਹ ਜਾਨ ਜਾ ਵੀ ਸਕਦੀ ਉਹਨਾਂ, ਰਾਹ ਜਾਂਦੇ ਕਿਸੇ ਨਾਲ ਧੌਣ ਵੱਢੀ ਜਾਵੇ, ਕੁਛ ਹੋ ਜੇ, ਅਜਨਬੀ ਹੋ ਜੇ, ਬਹੁਤ ਜਾਨਾਂ ਗਈਆਂ ਉਹਦੇ ਨਾਲ। ਇਹ ਡੋਰ ਸਹੀ ਆ ਯਾਰ, ਚੱਲਦੀ ਆ ਰਹੀ ਡੋਰ ਜਿਹੜੀ ਜਸਤੀ ਪੁਸਤੀ ਚਾਲੂ ਹੋ ਰਹੇ ਆ ਭਾਈ ਹੁਣ ਤੇ, ਹੁਣ ਚੱਲਣ ਦੇ ਆ। ਹਾਂਜੀ, ਚੱਲਣ ਚਾਹੀਦੇ ਆ ਜੀ, ਗੱਟੂ ਬੰਦ ਹੋਣੇ ਚਾਹੀਦੇ ਆ। ਵਰਤਣ ਭਾਜੀ ਇਹ ਡੋਰ ਅੱਡਿਆਂ ਵਾਲੀ, ਇਹ ਵਧੀਆ ਡੋਰ ਆ, ਕਿਸੇ ਦਾ ਨੁਕਸਾਨ ਵੀ ਨਹੀਂ ਹੋਣਾ। ਇਹ ਚੱਕਰ ਆ ਜੀ।
ਜਨਵਰੀ ਮਹੀਨੇ ਦੀ ਜਿੱਥੇ ਸ਼ੁਰੂਆਤ ਸ਼ੁਰੂ ਹੋ ਜਾਣੀ ਹੈ ਤੇ ਉੱਥੇ ਹੀ ਪਤੰਗਬਾਜ਼ੀ ਜਿਹੜੇ ਸ਼ੌਕੀਨ ਨੇ ਲੋਕ, ਪਤੰਗਬਾਜ਼ੀ ਦਾ ਸ਼ੌਕੀਨ ਰੱਖਦੇ ਨੇ। ਔਰ ਬਦਲਦੇ ਸਮੇਂ ਨਾਲ ਅੱਜ ਇੰਨਾ ਬਦਲਾਵ ਹੈ ਕਿ ਜਿਹੜੀ ਬਦਲਦੇ ਸਮੇਂ ਦੇ ਵਿੱਚ ਪੁਰਾਤਨ ਸਮੇਂ 'ਚ ਵਰਤੇ ਜਾਣ ਵਾਲੀ ਜਿਹੜੀ ਧਾਗੇ ਡੋਰ ਹੈ, ਇਹਦੇ ਜਿਹੜੇ ਅੱਡੇ ਸੀ ਬੇਸ਼ੁਮਾਰ ਜਿਹੜਾ ਗੁਰੂ ਨਗਰੀ ਅੰਮ੍ਰਿਤਸਰ 'ਚ ਚੱਲਦੇ ਸੀ, ਪਰ ਅੱਜ ਇਹਦੇ ਜਿਹੜੇ ਅੱਡੇ ਬਿਲਕੁਲ ਘਟਦੇ ਜਾ ਰਹੇ ਨੇ, ਅਲੋਪ ਹੋ ਰਹੇ ਨੇ। ਕਾਰਨ ਹੈ ਕਿ ਚਾਈਨਾ ਦੀ ਜਿਹੜੀ ਆਤਮਘਾਤੀ ਡੋਰ ਹੈ, ਜਿਹੜੇ ਕਿ ਕਾਫੀ ਨੁਕਸਾਨ ਵੀ ਲੋਕਾਂ ਦੇ ਹੁੰਦੇ ਨੇ, ਗਲਿਆਂ ਦੇ ਉੱਤੇ ਫਿਰਦੀ ਵੀ ਹੈ ਡੋਰ ਉਹ, ਪਰ ਲੋਕ ਅੱਜ ਉਹਦਾ ਵੀ ਪ੍ਰਚਲਨ ਜ਼ਿਆਦਾ ਸ਼ੁਰੂ ਹੋ ਗਿਆ, ਜੋ ਕਿ ਇਹ ਗੈਰ ਕਾਨੂੰਨੀ ਤਰੀਕੇ ਨਾਲ ਖਰੀਦੀ ਜਾ ਰਹੀ ਹੈ ਜਾਂ ਵਿਕ ਰਹੀ ਹੈ। ਪਰ ਅੱਜ ਲੋੜ ਹੈ ਇਸ ਡੋਰ ਨੂੰ ਅਪਣਾਉਣ ਦੀ, ਜੋ ਕਿ ਪੁਰਾਤਨ ਸਮੇਂ 'ਚ ਵਰਤੀ ਜਾਂਦੀ ਸੀ। ਅੱਜ ਇਹਦੇ ਅੱਡੇ ਜਿਹੜੇ ਘਟਦੇ ਜਾ ਰਹੇ ਨੇ, ਜਿਸ ਸੰਬੰਧ ਵਿੱਚ ਹੁਣ ਇਹ ਡੋਰ ਵਿਕਣੀ ਸ਼ੁਰੂ ਹੋ ਰਹੀ ਹੈ। ਔਰ ਲੋਕਾਂ ਨੂੰ ਵੀ ਸਾਡੀ ਟੀਮ ਇੱਥੇ ਪਹੁੰਚੀ ਹੈ Fastway ਦੀ, ਇੱਕੋ ਹੀ ਸੁਨੇਹਾ ਦੇ ਰਿਹਾ ਕਿ ਇਸ ਡੋਰ ਨੂੰ ਵਰਤਣ ਤਾਂ ਜੋ ਪਹਿਲਾਂ ਜਿਹੜਾ ਪ੍ਰਚਲਨ ਹੈ ਫਿਰ ਉੱਦਾਂ ਸ਼ੁਰੂ ਹੋਵੇ। ਔਰ ਸਰਕਾਰਾਂ ਨੂੰ ਵੀ ਚਾਹੀਦਾ ਕਿ ਜਿਹੜੇ ਅੱਡੇ ਦੇ ਅਲੋਪ ਹੋ ਰਹੇ ਨੇ, ਮੁੜ ਇਹਦੇ ਸ਼ੁਰੂ ਕੀਤੇ ਜਾਣ ਤਾਂ ਜੋ ਲੋਕਾਂ ਨੂੰ ਇਹਦਾ ਲਾਭ ਮਿਲ ਸਕੇ ਔਰ ਜਿਹੜੇ ਜ਼ਿੰਦਗੀਆਂ ਜਿਹੜੀਆਂ ਲੋਕਾਂ ਦੀਆਂ ਘਾਣ ਹੁੰਦਾ ਉਹ ਥੋੜ੍ਹਾ ਬਚ ਸਕੇ। ਹੁਣ ਦੇਖਣਾ ਹੋਊਗਾ ਸਰਕਾਰ ਕਿੰਨੀ ਕੁ ਇੱਧਰ ਵੱਲ ਧਿਆਨ ਦਿੰਦੀ ਹੈ, ਜਿਹੜੇ ਅੱਡੇ ਹੈ ਇਹਦੇ ਸ਼ੁਰੂ ਧਾਗੇ ਵਾਲੀ ਡੋਰ ਦੇ ਸ਼ੁਰੂ ਕਰਾਏ ਜਾਣ ਤਾਂ ਜੋ ਲੋਕਾਂ ਦੀਆਂ ਜਾਨਾਂ ਬਚ ਸਕਣ। ਕੈਮਰਾਮੈਨ ਰਾਜਨ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।